ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਐਮਾ ਕਲਾਂ। ਐਮਾ ਕਲਾਂ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਨੇੜੇ ਝਬਾਲ। ਵੀਰ ਘੁੱਲੇ ਦੇ ਘਰ ਆਏ ਆ ਦੋਸਤੋ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ। ਪਸ਼ੂ ਵਪਾਰ ਦਾ ਕੰਮ ਆ, ਇਸੇ ਤਰ੍ਹਾਂ ਵੀਰ ਪਸ਼ੂ ਲੈ ਕੇ ਆਉਂਦਾ ਰਹਿੰਦਾ, ਚਾਹੇ ਮੱਝਾਂ ਹੋਣ ਚਾਹੇ ਵਹਿੜਾਂ ਹੋਣ। ਜ਼ਿਆਦਾਤਰ ਗਿਣਤੀ ਜਿਹੜੀ ਦੋਸਤੋ ਹੈਗੀ ਹੈ ਇਸ ਘਰੇ sale ਪਰਚੇਜ ਦੀ ਗੱਲ ਕਰ ਲਈਏ ਤੇ ਮੱਝਾਂ ਝੋਟੀਆਂ ਹੀ ਆਉਂਦੀਆਂ ਨੇ। ਬਾਕੀ ਅੱਜ ਦੋ ਨਾਗ ਤੁਹਾਨੂੰ ਦਿਖਾਉਣੇ ਆ, ਦੋਵੇਂ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਇਹ ਸੂਈਆਂ ਸਵਾਈਆਂ ਨੇ ਤੇ ਪੂਰੀ ਡਿਟੇਲ ਆਪਾਂ ਵੀਰ ਘੁੱਲੇ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ 31 ਜਨਵਰੀ ਆ ਦੋਸਤੋ, ਤੁਸੀਂ ਤਰੀਕ ਨੋਟ ਕਰ ਲਓ। ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ ਸਮਾਂ ਹੈ। ਬਾਕੀ ਕੀ ਥੱਲੇ ਦੋਸਤੋ ਦੁੱਧ ਹੈਗਾ ਥੱਲੇ ਮੌਕੇ ਤੇ, ਕਿੰਨਾ ਦੁੱਧ ਆ ਥੱਲੇ, ਕੀ ਰੇਟ ਭਾਅ ਪੜਤੇ ਰਹਿਣ ਵਾਲੇ ਆ, ਪੂਰੀ ਗੱਲਬਾਤ ਕਰ ਲਾਂਗੇ। ਬਾਕੀ ਦੋਵੇਂ ਝੋਟੀਆਂ ਦੋਸਤੋ, ਇੱਕ ਮੱਝ ਆ ਤੇ ਇੱਕ ਇਹ ਝੋਟੀ ਆ, ਦੋਵੇਂ ਕਮਾਲ ਦੀਆਂ ਨੇ। ਦੁੱਧ ਜਿੰਨਾ ਜਿੰਨਾ ਵੀ ਥੱਲੇ ਹਾਜ਼ਰ ਹੋਇਆ ਉਹ ਆਪਾਂ ਪੁੱਛਾਂਗੇ ਵੀਰ ਤੋਂ। ਬਾਕੀ ਵਿਜ਼ਿਟ ਤੁਸੀਂ ਕਰ ਲਿਓ, ਠੱਠਾ ਪਿੰਡ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਤੇ ਬੀੜ ਬਾਬਾ ਬੁੱਢਾ ਸਾਹਿਬ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਬਿਲਕੁਲ ਨਜ਼ਦੀਕ ਆ ਤੇ ਝਬਾਲ ਤੋਂ ਵੀ ਕੋਈ 3 ਕਿਲੋਮੀਟਰ ਦੀ ਦੂਰੀ ਆ ਪਿੰਡ ਵੱਡਾ ਐਮਏ ਦੀ, ਠੀਕ ਆ ਜੀ। ਵੱਡਾ ਐਮਾ ਛੋਟਾ ਐਮਾ ਪਿੰਡ ਬਿਲਕੁਲ ਨਜ਼ਦੀਕ ਆ, ਮੰਨਣ ਪਿੰਡ ਲਾਗੇ ਆ ਜਾਂਦਾ। ਤੇ ਆਓ ਲੈਂਦੇ ਆ ਜਾਣਕਾਰੀ ਵੀਰ ਘੁੱਲੇ ਦੇ ਨਾਲ ਗੱਲਬਾਤ ਕਰਕੇ। ਸੋ ਬਹੁਤੇ ਵੀਰ ਮਿਸ ਕਰਦੇ ਪਏ ਸੀ ਕਿਉਂਕਿ ਵੀਰ ਘੁੱਲੇ ਦਾ ਕੰਮ ਜਿਹੜਾ ਵਪਾਰ ਦਾ ਤੇ ਥੋੜੇ ਟਾਈਮ ਬਾਅਦ ਜਿਹੜਾ ਦੋਸਤੋ ਵਕਫਾ ਪੈ ਗਿਆ, ਵੀ ਪੁੱਛ ਲੈਂਦੇ ਆ ਵੀਰ ਤੋਂ। ਸਭ ਤੋਂ ਪਹਿਲਾਂ ਵੀਰ ਘੁੱਲੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰੇ?
ਵਧੀਆ ਵਧੀਆ ਵੀਰ ਜੀ, ਬਹੁਤ ਕਿਰਪਾ ਮਹਾਰਾਜ ਦੀ ਜੀ।
ਚਲੋ ਸ਼ੁਕਰ ਆ ਵੀਰ।
ਹਾਂਜੀ ਹਾਂਜੀ
ਅੱਛਾ ਘੁੱਲੇ ਵੀਰ, ਜਿੱਦਾਂ ਕਿ ਚਲੋ ਪਸ਼ੂ ਵਪਾਰ ਦਾ ਤੁਹਾਡਾ ਕੰਮ ਆ ਤੇ ਥੋੜਾ ਜਿਹਾ ਵਿੱਚ ਗੈਪ ਪੈ ਗਿਆ ਤੇ
ਹਾਂਜੀ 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 ਵੀਰ ਜੀ। ਉਹ ਇਦਾਂ ਨਾ ਗੱਲ ਇਦਾਂ ਵੀ ਪਸ਼ੂ ਆਉਂਦੇ ਜਾਂਦੇ ਸੀ ਤੇ ਵਿਕ ਜਾਂਦੇ ਸੀ ਤੇ ਵੀਡੀਓ ਦਾ ਮੌਕਾ ਨਹੀਂ ਮਿਲਦਾ।
ਓਕੇ ਠੀਕ
ਕੱਲ ਵੀ ਤੁਹਾਨੂੰ ਪਰਸੋਂ ਫੋਨ ਕੀਤਾ ਸੀ, ਚਲੋ ਤੁਹਾਡੇ ਤੋਂ ਬਿਜੀ ਹੋ ਤੁਸੀਂ, ਤੇ ਪਰਸੋਂ ਪਸ਼ੂ ਤਿੰਨ ਚਾਰ ਆਏ ਸੀ ਆਪਣੇ ਤੋਂ ਮਾਲਵੇ ਚੋਂ ਤੇ ਵੇਖ ਗਿਆ ਉਹਨੇ।
ਆ ਆ
ਇੱਕ ਪਸ਼ੂ ਆ ਆਪਣੇ ਤੋਂ ਉਧਰ ਦੀ ਝੋਟੀ ਆ ਤੇ ਇੱਕ ਇੱਧਰ ਦੀ ਆ।
ਆ ਮਾਲਵੇ ਦੀ ਆ ਗਈ ਹੈ।
ਹਾਂਜੀ ਹਾਂਜੀ, ਇਹ ਉਧਰ ਦੀ ਕੱਟੀ ਬਹੁਤ ਸ਼ੌਕੀਨ ਸੰਧੂ ਸਾਹਿਬ ਵੇਖੋ।
ਲਓ ਵੀ ਦੋਸਤੋ, ਆਹ ਕੱਟੀ ਝੋਟੀ ਜਿਹੜੀ ਦੋਸਤੋ ਇਹ ਮੁਕਤਸਰ ਦੀ ਵੀਰ ਦੱਸ ਰਿਹਾ ਵੀ ਮੁਕਤਸਰ ਦੀ ਮਲਵੈਣ ਦਾ ਵੀ ਝੋਟੀ ਆਈ ਆਪਣੇ ਕੋਲ। ਤੇ ਉਧਰ ਦੀਆਂ ਝੋਟੀਆਂ ਵੈਸੇ ਦੋਸਤੋ ਦੁੱਧ ਦੱਧ ਨੂੰ ਹੈ ਤਾਂ ਖਰੀਆਂ ਬਹੁਤ ਜ਼ਿਆਦੀਆਂ, ਪਰ ਇਹ ਆਪਾਂ ਪੁੱਛਾਂਗੇ ਵੀਰ ਨੂੰ ਵੀ ਕੀ ਹੁਣ ਚੱਲ ਰਹੀ ਹੈ ਦੁੱਧ ਤੇ। ਘੁੱਲੇ ਵੀਰ, ਦੋਵੇਂ ਇੱਕ ਤੋਂ ਪਰਲੀ ਮੱਝ ਉਹ ਵੀ ਸੂਈ ਆ ਤੇ ਹਾਂ
ਹਾਂਜੀ ਹਾਂਜੀ ਹਾਂਜੀ। ਇਹਦੀ ਡਿਟੇਲ ਸੰਧੂ ਸਾਹਿਬ ਪਤਾ ਕੀ ਆ, ਇਹਦੇ ਥੱਲੇ ਹੁਣ ਜਿਹੜਾ ਮੌਕੇ ਤੇ ਦੁੱਧ ਆਪਾਂ ਭੈਣ ਭਰਾਵਾਂ ਨੂੰ ਚਵਾ ਦੇਣਾ ਨਾ, ਉਹ ਦੱਸਣਾ ਆ।
ਹਾਂ ਹਾਂ
ਕੋਈ ਇੱਥੇ ਆਵੇ ਦੋ ਟਾਈਮ, ਕੋਈ ਆਵੇ ਚਾਰ ਟਾਈਮ, 11 ਕਿਲੋ ਦੀ ਮਿਲਕ ਚਵਾਈ ਕਰਾਵਾਂਗੇ।
ਆ
ਝੋਟੀ ਨੇ ਮਨ ਨਹੀਂ ਟਿਕਾ, ਦੁੱਧ 12 13 ਕਿਲੋ ਹੀ। ਹਾਂ, ਹੁਣ ਵੀ ਦੁੱਧ ਕਰ ਜੇਗੀ, ਬਿਲਕੁਲ ਤਾਜੀ ਸੂਈ ਆ, 10 ਦਿਨਾਂ ਦੀ, ਮਗਰ ਬੱਚਾ ਵੇਖੋ।
ਅੱਛਾ ਜੀ,
ਹਾਂ ਹਾਂਜੀ ਹਾਂਜੀ, ਬਿਲਕੁਲ ਤਾਜੀ ਮੈਂ ਸੂਈ ਆ ਜੀ।
ਆ ਮਗਰ ਕੱਟਾ ਵੀ ਹੈ। ਲਓ ਵੀ ਦੋਸਤੋ, ਕੱਟਾ ਦੇਖੋ ਪੂਰਾ ਚੌੜੇ ਪਿੱਠ ਪੁੜੇ ਦੇ ਵਿੱਚ ਦੋਸਤੋ ਕੱਟਾ, ਤੇ ਪੂਰਾ ਚੰਗਾ ਪਲਿਆ ਪੁਲਿਆ ਕੱਟਾ ਮਗਰ।
ਆਹ ਵੇਖੋ, ਬਹੁਤ ਚੰਗਾ ਕੱਟਾ ਵੇਖੋ ਜੀ। ਹਾਂ, ਬਾਕੀ ਮੈਲਾ ਮੂਲਾ ਮਾਰੂਗੀ ਅਜੇ ਕੱਟੀ।
ਤੇ ਅੱਛਾ ਘੁੱਲੇ ਵੀਰ, 10 ਤਾਂ 10 ਕੁ ਦਿਨ ਹੋ ਗਏ ਆ ਤੇ ਸੂਆ ਦੂਜਾ ਹੀ ਆ।
ਹਾਂਜੀ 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 ਹਾਂਜੀ, ਸੂਆ ਦੂਜਾ, ਮੂੰਹ ਛੇ ਦੰਦ ਅਜੇ, ਬਹੁਤ ਖਰੀ ਚੱਟ।
ਲਓ ਦੋਸਤੋ, ਮੂੰਹੋਂ ਛਿੱਗੀ ਆ ਤੇ ਬਹੁਤ ਸੋਹਣੀ ਝੋਟੀ ਆ। ਸ਼ਾਹੀ ਸ਼ੂਈ ਤੁਸੀਂ ਆਪ ਵੇਖ ਕੇ ਜੱਜਮੈਂਟ ਕਰਿਓ ਵੀ ਪੂਰੀ ਬਲੈਕ ਹੀ ਆ ਘੁੱਲੇ, ਜੈਡ ਬਲੈਕ ਹੀ ਆ।
ਹਾਂਜੀ ਹਾਂਜੀ, ਮੈਂ ਨਾ ਪੈਰਾਂ ਤੋਂ ਲੈ ਕੇ ਸਿਰ ਤੱਕ ਕੋਈ ਵੀ ਵਾਲ ਨਹੀਂ ਚਿੱਟਾ ਦਿਖੂਗਾ ਕਿ।
ਲਓ ਵੀ ਦੋਸਤੋ, ਕਰੋ ਚੈੱਕ, ਜੈਡ ਬਲੈਕ ਝੋਟੀ ਆ ਦੋਸਤੋ। ਆਹ ਵੇਖੋ ਜੀ, ਕਾਲਾ ਸੋਨਾ, ਕਰੋ ਚੈੱਕ। ਬਾਕੀ ਆਪਾਂ ਤੁਹਾਨੂੰ ਤੋੜ ਕੇ ਥੋੜਾ ਜਿਹਾ ਖੁੱਲਾ ਲੰਮਾ ਤੋੜ ਕੇ ਤਸੱਲੀ ਨਾਲ ਜ਼ਰੂਰ ਦਿਖਾਉਣੇ ਆ, ਕਿਉਂਕਿ ਆਹ ਵੇਖੋ ਜੀ, ਠੀਕ ਆ। ਸੋ ਕੱਦ ਵੀ ਕੋਈ ਵੀਰ ਸੋਹਣਾ ਕੱਦ ਆ ਦੋਸਤੋ, ਮੀਡੀਅਮ ਤੋਂ ਜਿਹੜੀ ਥੋੜੀ ਜਿਹੀ ਉੱਚੀ ਆ, ਮੀਡੀਅਮ ਵੀ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਓਗੇ ਤੇ ਕੋਈ ਇਤਰਾਜ਼ ਵਾਲੀ ਗੱਲ ਨਹੀਂਗੀ। ਤੇ ਬਾਕੀ ਤੁਸੀਂ ਵੇਖੋ ਵੰਡ ਵੁੰਡ ਵੇਖੋ ਥਣਾਂ ਦੀ। ਤੇ 10 ਕਿਲੋ ਜਿਹੜਾ ਦੋਸਤੋ ਮਨਾਉਣ ਵਾਲਾ ਦੁੱਧ ਵੀਰਾਂ ਦਾ ਵੀ ਆਪਾਂ ਉਹ ਗੱਲ ਕਰਾਂਗੇ ਵੀ ਜਿੰਨਾ ਮਨਾਉਣਾ ਥੱਲਿਓਂ ਦੁੱਧ।
11 11।
11 ਕੇ 11 ਪੱਕਾ?
ਹਾਂਜੀ ਹਾਂਜੀ ਹਾਂਜੀ, 11 11।
ਠੀਕ ਆ ਜੀ, 11 ਕਿਲੋ। ਠੀਕ ਆ ਜੀ, ਮੇਰੇ ਤੋਂ 10 ਹੋ ਗਿਆ ਕਿਉਂਕਿ ਦੋਸਤੋ ਦੁੱਧ ਓਨਾ ਹੀ ਦੱਸਿਆ ਜਾਂਦਾ ਜਿੰਨਾ ਕਿਸੇ ਨੇ ਚੋ ਲੈਣਾ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਬਾਅਦ ਵਿੱਚ ਉਹਨਾਂ ਚਵਾਉਣਾ ਵੀ ਪੈਂਦਾ ਦੁੱਧ, ਠੀਕ ਆ। ਇਸ ਕਰਕੇ ਪਹਿਲਾਂ ਹੀ ਉਹਨਾਂ ਦੱਸਿਆ ਗਿਆ ਵੀ ਜਿਹੜਾ ਕਿਸੇ ਵੀਰ ਨੇ ਚੋ ਲੈਣਾ ਭਾਂਡੇ 'ਚ ਪੈਣ ਵਾਲਾ ਦੁੱਧ ਜਿਹੜਾ। ਘੁੱਲੇ ਵੀਰ ਇੱਕ ਵਾਰੀ ਹੋਰ ਇਹਨੂੰ ਲਵਾ ਦਾਂਗੇ ਗੇੜਾ, ਠੀਕ ਆ।
ਬੱਚਾ ਲਿਆ ਲਾਗੇ,
ਲਓ ਵੀ ਦੋਸਤੋ ਝੋਟੀ ਚੰਗੀ ਆ, ਬਾਕੀ ਚਵਾਈ ਜਿਹੜੀ ਆ ਉਹ ਵੀ ਆਪਾਂ ਵੀਰ ਘੁੱਲੇ ਦੇ ਨਾਲ ਗੱਲਬਾਤ ਕਰ ਲਾਂਗੇ ਵੀ ਚਵਾਈ ਸੁਬਾਹ ਕਿੰਨੇ ਤੋਂ ਕਿੰਨੇ ਵਜੇ ਹੁੰਦੀ ਆ, ਠੀਕ ਆ।
ਇੱਕ ਮਿੰਟ ਟੱਕੀ, ਬੱਚੇ ਨੂੰ ਫੜ ਕੇ ਰੱਖਣਾ ਲਾਗੇ,
ਸੋ ਬਾਕੀ ਆ ਚੈੱਕ ਕਰੋ ਤੁਸੀਂ, ਠੀਕ ਆ ਜੀ। ਸੋ ਸ਼ਕੀਨੀ ਸ਼ਕੂਨੀ ਵੀ ਪੂਰੀ ਆ ਝੋਟੀ ਦੇ ਵਿੱਚ ਤੇ ਬਹੁਤ ਸੋਹਣੀ ਆ। ਸ਼ਾਹੀ ਸ਼ੂਈ ਤੁਹਾਨੂੰ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਦੋਸਤੋ ਜੈਡ ਬਲੈਕ ਆ, ਠੀਕ ਆ। ਤੇ ਬਿਲਕੁਲ 11 ਕਿਲੋ ਨੈਟ ਜਿਹੜਾ ਦੁੱਧ, ਤੋਲਵਾਂ ਦੁੱਧ ਜਿਹੜਾ ਦੋਸਤੋ 11 ਕਿਲੋ ਇਹਦੇ ਥੱਲੇ ਹਾਜ਼ਰ। ਕੋਈ ਨਹੀਂ, ਲੰਮਾ ਤੋਰ ਲਓ ਜੀ। ਹਾਂ
ਇੱਕ ਮਿੰਟ ਹੁਣ ਘੁਮਾ ਲਈਏ ਫੇਰ।
ਠੀਕ ਆ ਜੀ, ਹਾਂਜੀ ਮੋੜ ਦੋ ਘੁੱਲੇ ਵੀਰ, ਲੈ ਜਾਓ।
ਲਿਆ ਬੱਚਾ, ਬੱਚਾ ਲਿਆ।
ਠੀਕ ਆ। ਅੱਛਾ ਘੁੱਲੇ ਵੀਰ ਕੀ ਕਰਦੇ ਆ, ਡਿਮਾਂਡ ਕੀ ਰਹੂਗੀ ਝੋਟੀ ਦੀ ਲੈਣ ਦੇਣ?
ਸੰਧੂ ਸਾਹਿਬ ਵੇਖੋ ਕੱਟੀ ਦੇ ਉਧਰ ਦੀ ਬਹੁਤ ਸ਼ੌਕੀਨ ਆ, ਪੈਰਾਂ ਤੋਂ ਲੈ ਕੇ ਕੋਈ ਵੀ ਸਿਰ ਤੱਕ ਵਾਲ ਨਹੀਂ ਚਿੱਟਾ।
ਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਰੀਕੀ ਬਰੂਕੀ ਆ ਵੇਖੋ।
ਕੁਆਲਿਟੀ ਵੇਖੋ ਕੱਟੀ ਦੀ ਹੈਗੀ, ਬਹੁਤ ਸ਼ੌਕੀਨੀ ਬਰੀਕੀ ਹੈ ਜੀ। ਹਾਂਜੀ ਹਾਂਜੀ, ਵੇਖੋ ਬਾਕੀ ਥਣ ਲੇਵਾ ਬੜਾ ਸੋਹਣਾ, ਥੋੜਾ ਜਿਹਾ ਨਾ ਕੈਮਰੇ ਤੋਂ ਡਰਦਾ ਪਸ਼ੂ, ਇੱਕ ਨਵੇਂ ਥਾਂ ਆ।
ਹਾਂ ਆ ਇੱਕ ਨਾ ਬਾਹਰ ਅੰਦਰ ਘੱਟ ਕੱਢਿਆ ਹੁੰਦਾ ਤੇ ਉਹਦੇ ਕਰਕੇ ਵੇਖੋ ਦੋਸਤੋ ਥੋੜਾ ਜਿਹਾ ਨਾ ਪਸ਼ੂ ਐਨੀਮਲ ਭੱਜਦਾ ਨੱਠਦਾ ਜ਼ਰੂਰ ਆ।
ਹਾਂਜੀ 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 ਹਾਂਜੀ। ਇਹਨੂੰ ਨਾ ਇੱਕ ਪਾਈ ਸੰਗਲ ਆਪਾਂ ਪਾਏ ਚ ਬੁੱਝ ਬੁੱਧ ਡੰਗਰ ਤੁਹਾਨੂੰ ਪਤਾ ਔਲ ਕਰ ਲੈਂਦਾ।
ਹਾਂ ਉਹ ਵੀ ਕਰਦਾ, ਤੇ ਕਈ ਤਾਂ ਵੈਸੇ ਝੱਬੂ ਪਾਈ ਆ ਤੇ ਪਸ਼ੂ ਤੁਰਦਾ ਨਹੀਂ ਜਦੋਂ ਖਿੱਚੀ ਅੱਗੋਂ ਨੂੰ।
ਹਾਂਜੀ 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 ਹਾਂਜੀ, ਆਹ ਵੇਖੋ ਤੁਹਾਡੇ ਸਾਹਮਣੇ ਕਰਦੀ ਸੀ 19 21 ਜਿਹਾ।
ਹਾਂ ਤੇ ਆਪਾਂ ਅੱਜ ਘੁੱਲੇ ਵੀਰ ਕਿੰਨੇ ਕੁ ਦੀ ਦੇ ਦਾਂਗੇ?
ਸੰਧੂ ਸਾਹਿਬ ਲੋਕੀ ਮੁੱਲ ਦੇ ਕੱਟੀਆਂ ਦਾ ਤੁਹਾਨੂੰ ਵੀ ਪਤਾ 1.25 30 ਕਰਦੇ ਆ।
ਹਾਂ ਹਾਂ ਨਹੀਂ ਨਹੀਂ ਚੰਗੀ ਆ ਪਾਓ, ਚੰਗੀ ਆ, ਕਿਸੇ ਪਾਸੇ ਖੁੰਝੀ ਨਹੀਂ ਕਰਮਾਂ ਵਾਲੀ।
ਕੱਟੀ ਵੇਖੋ ਨਾਲੇ ਕੀ ਸ਼ੈ ਆ, ਬਹੁਤ ਚੰਗੀ ਕੱਟੀ ਆ। ਜਿੱਥੋਂ ਆਪਾਂ ਲੈ ਗਏ ਉਹ ਵੀ 1.30 ਮੁੱਲ ਕਰਦੇ ਸੀ, ਪਰ ਨਾ ਆਪਾਂ 1.30 ਕਰਨਾ, ਨਾ 1.25, ਨਾ 1.20, ਬਿਲਕੁਲ ਜਾਮਣ ਜਿਹਾ ਮੁੱਲ ਕਰਨਾ।
ਅੱਛਾ ਹਾਂ ਹਾਂ ਇੱਕ 10 ਦੀ ਉਹ ਤੋਂ ਜੋ ਵੀ ਕਰ ਦਿਓ ਫਿਰ ਕਿੰਨਾ ਕੁ ਲੈਸ ਹੋਊਗਾ?
1.10 ਦੀ ਕੱਟੀ ਦੇ ਦਈਏ। ਹਾਂ ਹੋਰ ਕਰ ਦਈਏ, ਛੋਟਾ ਜਿਹਾ ਭਾਈ ਦੀਆਂ ਵਾਲਾ ਹੀ ਕੰਮ ਕਰੀਏ ਯਾਰ, ਫਿਰ ਲੱਖ ਦੀ ਦੇ ਦਈਏ।
ਕਰ ਦਿਓ ਕਰ ਦਿਓ। ਆਹ ਪੂਰੇ ਦੀ ਲੈ ਵੀ।
ਹਾਂ, ਉਹ ਚੋਂ ਵੀ ਭੈਣ ਭਰਾ ਆਊਗਾ ਤੇ ਮਾਨ ਤਾਨ ਕਰਾਂਗੇ।
ਹਾਂ ਲਓ ਵੀ ਦੋਸਤੋ।
ਹਾਂ, ਬਾਕੀ ਕੱਟੀ ਵੇਖੋ ਸੰਧੂ ਸਾਹਿਬ, ਤੁਸੀਂ ਇਹੋ ਜਿਹੀਆਂ ਕੱਟੀਆਂ ਦਾ ਚਲੋ ਵੀਡੀਓ ਰੋਜ਼ ਪਾਉਂਦੇ ਜੇ, ਲੋਕੀ ਮੁੱਲ ਕਰਦੇ ਬਹੁਤ ਜ਼ਿਆਦਾ, ਤੁਹਾਨੂੰ ਵੀ ਪਤਾ।
ਹਾਂ ਹਾਂ ਲਓ ਵੀ ਦੋਸਤੋ ਕੱਟੀ ਚੰਗੀ ਆ ਕਿਉਂਕਿ ਕੱਟੀ ਝੋਟੀ ਜਿਹੜੀ ਦੋਸਤੋ ਛਿੱਗੀ, ਠੀਕ ਆ।
ਹਾਂ, ਬਾਕੀ ਫੇਰ ਮਾਨਤਾਨ ਫੁੱਲ ਹੀ ਕਰਾਂਗੇ ਘਰ ਭੈਣ ਭਰਾਵਾਂ ਦਾ।
ਕੋਈ ਵੀਰ ਦੂਰੋਂ ਨੇੜਿਓਂ ਆਉਂਦਾ ਘਰੇ ਤਾਂ ਮੈਨੂੰ ਲੱਗਦਾ ਵੀ ਚੋ ਕੇ ਪਸਵਾ ਕੇ ਪਹਿਲਾਂ ਤਸੱਲੀ ਕਰਿਓ।
ਹਾਂ, ਮੈਂ ਨਾ ਬਾਈ ਜੀ ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਕੋਈ ਵਾਧ ਘਾਟ ਨਹੀਂ, ਕਿਰਾਇਆ ਡਬਲ ਮੈਂ ਦਊਂਗਾ।
ਹਾਂ ਵੀ ਆਹ ਦਿਲ ਖੁਸ਼ ਕਰਦੀ ਆ, ਹੈਂ ਦਿਲ ਖੁਸ਼ ਕਰਦੀ।
ਹਾਂ ਹਾਂ ਹਾਂ, ਜੇ ਕੋਈ ਭੈਣ ਭਰਾ ਮੁੜੂਗਾ ਨਾ ਵੀ ਝੋਟੀ ਫੇਲ ਹੈ ਤੇਰੀ, ਕਿਰਾਇਆ ਵੀ ਡਬਲ ਆਪਾਂ ਦੇਵਾਂਗੇ, ਦੇਣਦਾਰ ਆ।
ਹਾਂ ਹਾਂ ਠੀਕ ਹੈ ਭਰਾ। ਲਓ ਦੋਸਤੋ ਕਰੋ ਗੱਲ।
1.5-2 ਕਿਲੋ ਝੋਟੀ ਦੀ ਗਾੜ ਹੋਊਗੀ ਇਸ ਟਾਈਮ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ, ਐ ਚਵਾਈ ਪੋਲੀ ਬਹੁਤ ਜ਼ਿਆਦੀ।
ਲਓ ਵੀ ਦੋਸਤੋ ਕਰੋ ਗੱਲ, ਝੋਟੀ ਬਹੁਤ ਪਿਆਰੀ ਆ, ਕੋਈ ਵੀਰ ਆਊਗਾ ਛੱਡ ਕੇ ਨਹੀਂ ਜਾਂਦਾ, ਲੱਖ ਚੋਂ ਵੀ ਮਾਨਤਨ ਕਰ ਦੇਣਾ ਹੈ।
ਬਾਕੀ ਆਪਾਂ ਲੱਖ ਚੋਂ ਵੀ ਸੰਧੂ ਸਾਹਿਬ ਮਾਨਤਾਨ ਕਰ ਦੇਣਾ ਆ ਕੱਟੀ ਦਾ।
ਠੀਕ ਹੈ ਜੀ। ਸੋ ਝੋਟੀ ਚੰਗੀ।
ਬਾਕੀ ਇਹੋ ਜਿਹੀ ਕੱਟੀ ਵੇਖੋ, ਲੋਕੀ ਤੇ ਇੱਕ 30 ਦੀ ਵੀ ਵੇਚਣ ਵੇਚ ਸਕਦੇ ਆ, ਵੇਚਦੀਆਂ ਵੀ ਪਈਆਂ ਆ।
ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂ, ਪਸ਼ੂ ਦਾ ਕੋਈ ਚੰਗੇ ਦਾ ਮੁੱਲ ਹੀ ਕੋਈ ਨਹੀਂਗਾ।
ਹਾਂਜੀ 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 ਸੰਧੂ ਸਾਹਿਬ।
ਤੇ ਇਹ ਘੁੱਲੇ ਵੀਰ ਹੋ ਗਈ ਪਹਿਲੇ ਨੰਬਰ ਵਾਲੀ ਝੋਟੀ, ਤੇ ਜਿਹੜੀ ਆਪਣੇ ਕੋਲ ਆ ਦੂਜੇ ਨੰਬਰ ਤੇ ਆ ਮੈਂ ਮੱਝ ਆ ਗਈ ਹੈ ਵੀਰ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਨਾ ਸੂਈ ਆ ਮੱਝ, ਆਪਣੇ ਕੋਲ ਹੀ ਬੱਚਾ ਇਹਦਾ ਮਰਿਆ, ਆਪਣੇ ਕੋਲ ਫੋਟੋਆਂ ਵੀਡੀਓ ਬਣੀਆਂ ਆ, ਜੇ ਕੋਈ ਭੈਣ ਭਰਾ ਆਖੂਗਾ ਆਪਾਂ ਪਾ ਦਿਆਂਗੇ।
ਅੱਛਾ ਠੀਕ ਆ।
ਹਾਂਜੀ, ਇਹਦੇ ਮਗਰ ਕੱਟੀ 1.5 ਕੁ ਮਹੀਨੇ ਦੀ ਕੋਈ, ਤੇ ਉਹ ਇਹਦੀ ਮਰ ਗਿਆ, 3 ਕੁ ਦਿਨ ਹੋ ਗਏ ਆ, ਤੇ ਹੁਣ ਮੌਕੇ ਤੇ 7 ਕਿਲੋ ਦੁੱਧ ਆ, ਪਹਾੜੇ ਤੇ ਮਿਲਣ ਲੱਠੀ ਆ।
ਅੱਛਾ ਹਾਂ, ਆ ਸੂਆ ਉੱਚਾ ਕਿੰਨਾ ਗਿਆ?
ਸੂਆ 2 ਮਹੀਨਾ ਦਾ ਗਿਣੋ ਤੁਸੀਂ, ਉਤਰਾ ਘੱਟ ਆ।
2 ਮਹੀਨਿਆਂ ਦਾ।
ਹਾਂਜੀ ਹਾਂਜੀ, ਹੁਣ 7 ਕਿਲੋ ਆ, ਪਹਿਲਾਂ ਦੁੱਧ 8 ਕਿਲੋ ਸੀ, ਤੇ ਡੰਗਰ ਨਾ ਜੇ ਤੁਹਾਨੂੰ ਪਤਾ ਪੱਠੇ ਪੁੱਠੇ ਨਹੀਂ ਖਾਂਦਾ, ਵੇਖੋ ਘੱਟ ਖਾਦੇ ਆ।
ਤੇ ਦੁੱਧ ਹੁਣ ਕਿੰਨੇ ਕੁ ਤੇ ਆ? ਹਾਂ ਹਾਂ
ਬਾਕੀ ਝੋਟੀ ਦੂਜੇ ਸੂਏ ਆ, ਕੋਈ ਇਹ ਨਾ ਵੀਰ ਆਖੇ ਵੀ ਸੂਇਆਂ ਜਿਆ।
ਅੱਛਾ, ਆ ਸਿੰਘ ਪਛਾਣ ਆ।
ਹਾਂ, ਸਿੰਘ ਜ਼ਰੂਰ ਪਛਾਣੂ ਆ। ਹਾਂ, ਬਾਕੀ ਝੋਟੀ ਆ
ਲਓ ਵੀ ਦੋਸਤੋ ਬਾਕੀ ਕੋਈ ਵੀਰ ਆਪਦੀ ਸਮਝ ਵੀ ਤੁਸੀਂ ਵਰਤਿਆ ਕਰੋ, ਕਿਉਂਕਿ ਦੂਜਾ ਸੂਆ ਕਿਸੇ ਵੀਰ ਨੂੰ ਤਾਂ ਦੂਜਾ ਜਾਪਦਾ, ਤੀਜਾ ਮੰਨ ਲਓਗੇ ਤਾਂ ਵੀ ਕੋਈ ਵੱਡੀ ਗੱਲ ਨਹੀਂ, ਬਾਕੀ ਆ ਤੁਹਾਡੇ ਸਾਹਮਣੇ ਆ। ਠੀਕ ਆ। ਸਿੰਘ ਪਛਾਣ ਆ ਜਿਹੜੀ ਦੋਸਤੋ, ਬਣਤਰ ਜਿਵੇਂ ਕੁਦਰਤੀ ਬਣੀ ਹੋਈ ਆ। ਠੀਕ ਆ। ਤੇ ਟਾਈਮ ਤੁਹਾਨੂੰ ਦੱਸਤਾ ਵੀ 2 ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ, ਤੇ 7 ਕਿਲੋ ਧਾਰਾਂ ਜਿਹੜੀਆਂ ਇਹਦੇ ਥੱਲੇ ਮੌਜੂਦ ਆ।
ਪਹਾੜੇ ਦੇ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ ਸੰਧੂ ਸਾਹਿਬ।
ਪਹਾੜੇ ਤੇ ਇਸੇ ਤਰ੍ਹਾਂ ਹੀ ਬਸ ਪਹਾੜਾ ਅੱਗੇ ਪਾ ਕੇ।
ਹਾਂ, ਪਹਾੜੇ ਦੇ ਪਹਾੜੇ ਦੇ ਪਹਾੜੇ ਤੋਂ ਬਿਨਾਂ ਵੀ ਕਈ ਵਾਰ ਮਿਲ ਪੈਂਦੀ ਹੈ।
ਠੀਕ ਹੈ ਵੀਰ, ਠੀਕ ਆ। ਲੈ ਵੀ ਲਓ ਦੋਸਤੋ ਪਹਾੜੇ ਤੇ ਮਿਲਦੀ ਆ ਕਰਮਾਂ ਵਾਲੀ, ਬਾਕੀ ਕਿਸੇ ਤਰ੍ਹਾਂ ਦਾ ਕੋਈ ਟੀਕਾ ਟੱਲਾ ਨਹੀਂਗਾ। ਸੋ ਕੋਈ ਵੀਰ ਆਪਦੀ ਦੋ ਡੰਗ ਆਣ ਕੇ ਬੇਸ਼ੱਕ ਪਹਾੜਾ ਅੱਗੇ ਪਾ ਕੇ ਚੋ ਕੇ ਪਸਮਾ ਕੇ ਤਸੱਲੀ ਕਰ ਸਕਦੇ ਜੇ। ਤੇ ਘੁੱਲੇ ਧਾਰਾਂ ਅਗਲੇ ਅਗਲੇ ਨਾਲ ਪਿਛਲਾ ਪਿਛਲਾ ਬਰਾਬਰ ਜੀ।
ਮੈਂ ਨਾ ਬਹੁਤ ਜ਼ਿਆਦੀਆਂ ਸੰਧੂ ਸਾਹਿਬ।
ਅੱਛਾ ਅੱਛਾ ਠੀਕ ਹੈ ਜੀ।
ਹਾਂ ਵੇਖੋ, ਬਾਕੀ ਝੋਟੀ ਆ, ਫੇਸ ਕੁਆਲਿਟੀ ਤੋਂ ਪਤਾ ਲੱਗ ਜਾਂਦਾ ਬਾਈ ਵੀ ਮੱਝ ਦਾ ਤੇ ਝੋਟੀ ਦਾ ਆਮ ਹੀ ਪਤਾ ਲੱਗ ਜਾਂਦਾ।
ਹਾਂ
ਖਲੋਣੀ ਖਾਲਾਣੀ ਵੇਖੋ ਬਹੁਤ ਚੰਗੀ ਆ।
ਹਾਂ,
ਬਾਕੀ ਦੁੱਧ ਫੇਰ ਹੁਣ 8-9 ਕਿਲੋ ਕਰ ਜੇਗੀ।
ਆਨਲਾਈਨ ਕੋਈ ਵੀਰ ਸੌਦਾ ਕਰਦਾ ਤਾਂ ਵੀ ਤੁਸੀਂ ਵੀਡੀਓ ਕਾਲ ਤੇ ਤਸੱਲੀ ਕਰ ਸਕਦੇ ਜੇ, ਅਦਰਵਾਈਜ਼ ਆਪਾਂ ਹਰ ਵਾਰੀ ਕਹਿੰਦੇ ਵੀ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਪੈਸੇ ਕਿਸੇ ਵੀਰ ਨੇ ਲਾਉਣੇ ਆ, ਚਾਹੇ ਥੋੜ੍ਹੇ ਆ ਚਾਹੇ ਬਹੁਤੇ ਆ। ਠੀਕ ਆ। ਬਾਕੀ ਥਣ ਚੱਡਾ ਤੁਹਾਡੇ ਸਾਹਮਣੇ ਆ ਕਰਮ ਵਾਲੀ ਦਾ। ਬਾਕੀ ਸਮਾਂ ਤੁਹਾਨੂੰ ਦੱਸਤਾ, ਮਾਰਨਿੰਗ ਟਾਈਮ ਤੋਂ ਟਾਈਮ ਬੰਨ ਕੇ ਕੋਈ ਚਵਾਈ ਕਰ ਲੇ, ਦੋ ਡੰਗ ਚੋਲੇ, ਤਿੰਨ ਟਾਈਮ ਚੋਲੇ। ਠੀਕ ਆ। ਆ ਲੈ ਠੀਕ ਆ ਜੀ। ਬਾਕੀ ਤੁਹਾਨੂੰ ਇਹ ਵੀ ਦੱਸਤਾ ਪਹਾੜੇ ਤੇ ਚਾਰ ਤੇ ਜਿਹੜੀ ਦੋਸਤੋ ਲੱਗੀ ਆ ਕਰਮ ਵਾਲੀ, ਪਹਾੜੇ ਤੇ ਮਿਲਦੀ ਆ।
ਮਾਰ ਦੇ ਬੂਆ।
ਤੇ ਕੋਈ ਭੂਰ ਛੱਟਾ ਆਪਣੇ ਦੋ ਪਸ਼ੂਆਂ ਦੇ ਵਿੱਚ।
ਬਾਈ ਜੀ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਕੋਈ ਵਾਧ ਘਾਟ ਨਹੀਂ ਆ। ਜੇ ਕਰੂੜ ਹੋਵੇ ਆਪਾਂ ਤਾਂ ਵੀ ਦੇਣਦਾਰ ਨੇ ਡਬਲ ਕਰਾ ਦਾਂਗੇ।
ਹਾਂਜੀ
ਬਹੁਤੀਆਂ ਜ਼ਿਆਦੀਆਂ ਪੋਲੀਆਂ ਜਿਨ੍ਹਾਂ ਨੂੰ ਕਹਿੰਦੀਆਂ ਉਹ ਆਪਣੇ ਕੋਲ ਮੱਝਾਂ।
ਠੀਕ ਆ ਵੀਰੇ।
ਹਾਂਜੀ ਹਾਂਜੀ, ਬਾਕੀ ਸਾਫ ਸੁਥਰੀ ਆ ਥਣ ਲੇਵੇ ਦੀ।
ਅੱਛਾ ਘੁੱਲੇ ਵੀਰ, ਆਪਾਂ ਕਿੰਨੇ ਕੁ ਦੀ ਦੇ ਦੇਣੀ ਅੱਜ ਇਹ?
ਹਾਂਜੀ, ਦੇ ਲੈ ਵੀਰ ਜੀ, ਲਈ ਤੇ ਵਾਹ ਹੀ ਮਹਿੰਗੀ ਸੀ, ਹੁਣ 45 ਚ ਮਾਨਤਾਨ ਕਰ ਦਾਂਗੇ ਆ, 42 ਦੀ ਦੇ ਦਾਂਗੇ।
ਹਾਂ 45 ਚੋਂ 42 ਦੀ।
ਹਾਂ, ਘਰ ਆਏ ਭੈਣ ਭਰਾ ਦਾ ਫੇਰ ਮਾਨਤਾਨ ਖੁੱਲਾ ਹੀ ਕਰਾਂਗੇ।
ਠੀਕ ਹੈ ਜੀ,
ਝੋਟੀ ਚੰਗੀ ਆ, ਦੁੱਧ 8 ਕਿਲੋ ਫੇਰ ਕਰ ਜੂਗੀ। ਥਣ ਵੇਖੋ ਕਿੱਡਾ ਸੋਹਣਾ ਲੱਗਾ ਝੋਟੀ ਨੂੰ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ 42 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਘਰ ਆਇਆਂ ਦਾ।
ਤੇ ਬਾਕੀ ਤੁਹਾਨੂੰ ਸਾਰੀ ਜਿਹੜੀ ਦੋਸਤੋ ਡਿਟੇਲ ਤਸੱਲੀ ਮਿਲ ਹੀ ਗਈ ਆ ਵੀ ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਇਹ ਨਹੀਂ ਹੈਗਾ ਕੋਈ ਦੂਰੋਂ ਨੇੜਿਓਂ ਉੱਥੇ ਆਣ ਕੇ ਦੋਸਤੋ ਤੁਹਾਡੇ ਪਸ਼ੂ ਸੈੱਟ ਨਾ ਬੈਠੇ, ਪਾਸ ਚੈੱਕ ਨਾ ਹੋਵੇ। ਤੇ ਬਾਕੀ ਤਸੱਲੀ ਵਾਲੇ ਪਸ਼ੂ ਆ, ਕੋਈ ਵੀਰ ਆਪਦੀ ਆਣ ਕੇ ਦੂਰੋਂ ਨੇੜਿਓਂ ਘਰ ਤਸੱਲੀ ਕਰ ਸਕਦਾ। ਇੱਕ ਝੋਟੀ ਆਪਾਂ ਜਿਹੜੀ ਤੁਹਾਨੂੰ ਦਿਖਾਈ ਆ ਪਹਿਲੇ ਨੰਬਰ ਤੇ, ਬਹੁਤ ਕਮਾਲ ਦੀ ਚੰਗੀ ਸ਼ਾਨਦਾਰ ਕੁਆਲਿਟੀ ਆ। ਸੋ ਪਸੰਦ ਆਊਗੀ, ਬਾਕੀ ਘਰ ਆਣ ਕੇ ਤਸੱਲੀ ਕਰ ਲਿਓ, ਠੀਕ ਆ। ਲੈ ਵੀ
ਵੇਖੋ ਸੰਧੂ ਸਾਹਿਬ ਸੀਲ ਕਿੰਨੀ ਜੇ, ਕੋਈ ਇਹ ਨਾ ਆਖੇ ਵੀ ਵੀਰ ਦੂਜੇ ਬੰਨੇ ਬੈਠਾ, ਇੱਧਰ ਜਿੱਧਰ ਮਰਜ਼ੀ ਬਹਿ ਜਾਓ, ਬਹੁਤ ਸੀਲ ਕੱਟੀ ਆ।
ਹਾਂ ਲੈ ਵੀ ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ।
ਵੇਖੋ ਸੰਧੂ ਸਾਹਿਬ ਕੱਟੀ ਜਿਹੜਾ ਵੀਰ ਭਰਾ ਲੈ ਜਾਊਗਾ ਯਾਦ ਹੀ ਕਰੂਗਾ, ਵੇਚਣ ਵਾਲਾ ਮੁੱਲ ਵੀ ਆਪਾਂ ਬਿਲਕੁਲ ਜਾਇਜ਼ ਕਰਤਾ ਆ।
ਹਾਂ ਲੈ ਵੀ ਬਹੁਤ ਵਧੀਆ ਗੱਲ ਆ ਘੁੱਲੇ ਵੀਰ, ਚੰਗੀ ਚੀਜ਼ ਤੇ ਚੰਗੇ ਪੈਸੇ ਭਰਨੇ ਪੈਂਦੇ ਆ, ਆਪਾਂ ਨੂੰ ਪਤਾ ਹੀ ਆ।
ਹਾਂ ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ, ਮੈਂ ਨਾ ਸੰਧੂ ਸਾਹਿਬ ਵੇਖੋ ਕੱਟੀ 'ਚ ਕੋਈ ਗੱਲ ਹੀ ਨਹੀਂ ਦੇਖੋ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਚਲੋ ਉਮੀਦ ਕਰਦੇ ਆ ਵੀ ਜਾਂ ਗਾਂਹ ਵੀ ਕੋਈ ਲੈ ਕੇ ਜਾਵੇ ਤੇ ਉਹਨੂੰ ਵੀ ਲੈਣੀਆਂ ਕਰੇ ਕਰਮਾਂ ਵਾਲੀ।
ਹਾਂਜੀ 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 ਵੀਰ ਜੀ,
ਤੇ ਘੁੱਲੇ ਵੀਰ ਨੰਬਰ ਬੋਲ ਦਈਏ।
ਨੰਬਰ ਆਪਣਾ ਵੀਰ ਜੀ ਹੈਗਾ 8872182014।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਆਪਾਂ ਇਹੋ ਆਨੇ ਭੈਣ ਭਰਾਵਾਂ ਨੂੰ ਤਸੱਲੀ ਕਰੋ, 2 ਟਾਈਮ 4 ਟਾਈਮ ਆਪਣੀ ਆਣ ਕੇ ਐ ਦੁੱਧ ਜਿੰਨਾ ਹੀ ਦੱਸਣਾ ਮਿਣ ਕੇ ਲਿਜਾਓ ਤੁਸੀਂ।
ਨਾ
ਸਾਡੇ ਕੋਲੋਂ ਵੀ ਆਓ 4 ਟਾਈਮ ਚੋ ਭਾਵੇਂ 5 ਟਾਈਮ ਚੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਹੀ ਹੈ, ਸਹੀ ਹੈ।
ਹਾਂਜੀ।
ਲਓ ਵੀ ਭਰਾਵੋ, ਇਹ ਗੱਲਾਂ ਨੇ ਤੇ ਇਹ ਬਾਤਾਂ ਨੇ, ਤੇ ਦੋ ਪਸ਼ੂ ਤੁਹਾਨੂੰ ਦਿਖਾਤੇ ਆ, ਦੋਵੇਂ ਦੁੱਧ ਤੇ ਚੱਲਦੇ ਆ। ਕੋਈ ਇਹ ਤਾਂ ਹੈ ਨਹੀਂ ਵੀ ਦੋਸਤੋ ਕੋਈ ਗੱਭਣਾ ਪਸ਼ੂ ਤੇ ਧਾਰਾਂ ਮਾਰ ਕੇ ਕੋਈ ਤਿੱਪ ਕੇ ਜਾਣੀ ਆ। ਆਪਦੀ ਚੋ ਕੇ ਚੰਗੀ ਤਰ੍ਹਾਂ ਵਰਾ ਕੇ ਤਸੱਲੀ ਕਰਕੇ ਲੈ ਕੇ ਜਾਓ। ਹਰ ਥਾਂ ਤੋਂ ਜਿੱਥੋਂ ਵੀ ਆਪਾਂ ਵੀਡੀਓ ਬਣਾਉਣੇ ਆ, ਖੁੱਲੀ ਜੀ ਆਪਣੀ ਅਪੀਲ ਹੁੰਦੀ ਸਾਰੇ ਵੀਰਾਂ ਨੂੰ, ਤਸੱਲੀ ਆਪਦੀ ਕਰਕੇ ਲੈ ਕੇ ਜਾਓ, ਪਸ਼ੂ ਚੰਗੇ ਆ। ਸੋ ਦੋਸਤੋ ਅੱਜ ਫਿਲਹਾਲ ਇਹ ਦੋ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।